ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੇਰੇ YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਸੈਕਿੰਡ ਕਟਿੰਗ ਸਿਖਾਵਾਂਗੇ ਫਰੋਕ ਦੀ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ। ਆਪਣਾ ਹੈਗਾ ਸਾਢੇ ਦਸ, ਆਪਾਂ ਲੰਬਾਈ ਲੈਣੀ ਹੈ ਸਾਢੇ ਦਸ ਤੇ ਚੌੜਾਈ ਲੈਣੀ ਆਪਾਂ ਚੌਦਾਂ, ਠੀਕ ਹੈ ਜੀ। ਐਕਸਟਰਾ ਪਾਰਟ ਨੂੰ ਆਪਾਂ ਕੱਟ ਦੇਣਾ। ਇਹਨੂੰ ਕਟਿੰਗ ਕਰਕੇ ਇਹਨੂੰ ਆਪਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਤੀਰਾ ਲੈਣਾ, ਤੀਰਾ ਹੈਗਾ ਨੌ, ਸਾਢੇ ਚਾਰ ਲੈ ਲਿਆ ਆਪਾਂ, ਠੀਕ ਹੈ ਜੀ। ਮੋਢਾ ਆਪਣਾ ਬਣਨਾ ਚਾਹੀਦਾ ਪੰਜ, ਇੱਥੋਂ ਆਪਾਂ ਸਾਢੇ ਚਾਰ ਹੀ ਲੈ ਲਿਆ, ਸਾਢੇ ਚਾਰ ਦਾ ਲੰਮਾ ਬਾਕਸ ਬਣਾ ਲਿਆ। ਠੀਕ ਹੈ ਜੀ। ਛਾਤੀ ਕੋਲ ਹੋਣਾ ਚਾਹੀਦਾ ਇਹ ਬਾਰਾਂ, ਠੀਕ ਹੈ ਜੀ। ਇੱਥੇ ਲਓ ਨਿਸ਼ਾਨ ਬਾਰਾਂ ਤੇ, ਬਾਰਾਂ ਤਿਆਰ ਹੋਣਾ ਚਾਹੀਦਾ ਹੈ। ਇਹਨੂੰ ਆਪਾਂ ਗੁਲਾਈ ਦੇਵਾਂਗੇ, ਠੀਕ ਹੈ ਜੀ। ਹੁਣ ਗੁਲਾਈ ਦਿੱਤੇ ਤੋਂ ਮੋਢਾ ਕਿੰਨਾ ਬਣ ਗਿਆ ਆਪਣਾ, ਪੰਜ ਰੈਡੀ ਹੋ ਰਹਿ ਜੂਗਾ, ਠੀਕ ਹੈ ਜੀ, ਉੱਪਰਲੇ ਸੀਨ ਲਾਏ ਤੋਂ, ਠੀਕ ਹੈ ਜੀ। ਇਹ ਕੱਟਿਆ ਗਿਆ ਮੋਢਾ ਤੇ ਬੈਕ ਗਲਾ ਆਪਣਾ ਆਪ ਰੱਖਣਾ ਇੱਕ ਇੰਚ, ਠੀਕ ਹੈ ਜੀ। ਫਰੰਟ ਵਾਲਾ ਆਪ ਰੱਖਣਾ ਤਿੰਨ ਇੰਚ, ਠੀਕ ਹੈ। ਚੌੜਾਈ ਆਪਾਂ ਰੱਖਾਂਗੇ, ਇੱਧਰੋਂ ਆਪਾਂ ਇਹਦੀ ਰੱਖ ਦਾਂਗੇ, ਇਹ ਪੰਜ ਹੈ ਸਾਰਾ, ਸਾਢੇ ਚਾਰ ਹੈ, ਆਪਾਂ ਰੱਖ ਦਾਂਗੇ ਸਵਾ ਦੋ, ਠੀਕ ਹੈ ਜੀ। ਫਿਰ ਆਪਾਂ ਚੌਰਸ ਬਾਕਸ ਬਣਾ ਲਿਆ ਸਵਾ ਦੋ ਤੋਂ ਸਵਾ ਦੋ ਨੀਚੇ ਤੱਕ, ਠੀਕ ਹੈ। ਇੱਕ ਨੂੰ ਆਪਾਂ ਫਰੰਟ ਵਾਲੇ ਗਲੇ ਨਾਲ ਮੈਚ ਕਰ ਦੇਣਾ, ਇੱਕ ਨੂੰ ਆਪਾਂ ਬੈਕ ਵਾਲੇ ਨਾਲ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਬੈਕ ਗਲੇ ਤਾਂ ਵੇਲੇ ਤਾਂ ਆਪਾਂ ਨੂੰ ਕੱਪੜਾ ਨਹੀਂ ਚੱਕਣ ਦੀ ਜ਼ਰੂਰਤ, ਸਾਰੇ ਵੇਲੇ ਸੇਮ ਕੱਟ ਪੈ ਜੂਗੀ। ਹੁਣ ਤੁਸੀਂ ਇੱਥੋਂ ਅੱਧੇ ਇੰਚ ਦੀ ਇੱਧਰੋਂ ਤਿੱਖੀ ਨਿਸ਼ਾਨੀ ਲਾ ਕੇ ਐਂ ਕਰਕੇ ਕਾਟ ਪਾ ਸਕਦੇ ਹੋ, ਠੀਕ ਹੈ ਜੀ। ਫਰੰਟ ਪਾਉਣ ਵੇਲੇ ਆਪਾਂ ਵਿੱਚੋਂ ਇੱਕ ਪੀਸ ਕੱਢ ਦਿਆਂਗੇ, ਠੀਕ ਹੈ ਜੀ। ਇੱਕ ਪੀਸ ਆਪਾਂ ਬਾਹਰ ਕੱਢਤਾ, ਹੁਣ ਆਪਾਂ ਫਰੰਟ ਗਲੇ ਦੀ ਕਾਟ ਪਾਵਾਂਗੇ।
ਲਓ ਜੀ, ਇਹ ਹੋ ਗਿਆ ਆਪਣਾ ਫਰੰਟ। ਫਰੰਟ ਗਲਾ ਵੱਡਾ ਹੁੰਦਾ ਹੈ, ਠੀਕ ਹੈ ਜੀ। ਬੈਕ ਛੋਟਾ। ਬੈਕ ਆਪਾਂ ਲਾਵਾਂਗੇ ਫੱਟੀ। ਫੱਟੀ ਲਈ ਆਪਾਂ ਨੂੰ ਕਿੰਨਾ ਡਾਊਨ ਜਾਣਾ ਚਾਹੀਦਾ? ਘੱਟੋ ਘੱਟ ਸਾਢੇ ਤਿੰਨ ਇੰਚ, ਠੀਕ ਹੈ। ਸਾਢੇ ਤਿੰਨ ਤੱਕ ਆਪਾਂ ਕੱਟ ਲਾ ਲਾਂਗੇ। ਇਹ ਹੈਗਾ ਆਪਣਾ ਫੱਟੀ ਦਾ, ਠੀਕ ਹੈ ਜੀ। ਆ ਗਿਆ ਆਪਣਾ ਫੱਟੀ ਬੈਕ ਦੀ, ਇਹ ਕਟਿੰਗ ਹੈ। ਆ ਗਿਆ ਆਪਣਾ ਫਰੰਟ, ਠੀਕ ਹੈ ਜੀ। ਹੁਣ ਆਪਾਂ ਇਹਦਾ ਕਰਦੇ ਹਾਂ ਲੋਅਰ ਪਾਰਟ, ਠੀਕ ਹੈ ਜੀ। ਉਹਦੇ ਲਈ ਆਪਾਂ ਨੂੰ ਇੱਕ ਜਿਵੇਂ ਖੁੱਲ੍ਹਾ ਪੀਸ ਚਾਹੀਦਾ। ਆਪਾਂ ਅੰਬ੍ਰੇਲਾ ਕੱਟ ਦੀ ਆਪਾਂ ਫਰਾਕ ਕੱਟਣੀ ਆ, ਠੀਕ ਹੈ ਜੀ। ਇਹ ਜਿਹੜਾ ਕੱਪੜਾ ਆਪਾਂ ਇਹਨੂੰ ਐ ਕਰਕੇ ਦੂਰੀ ਕਰਕੇ ਤਹਿ ਲਾ ਲਿਆ ਆਪਾਂ, ਠੀਕ ਹੈ ਜੀ। ਦੂਰੀ ਕਰਕੇ ਤਹਿ ਲਾਉਣ ਤੋਂ ਬਾਅਦ ਇਹਨੂੰ ਇੱਕੋ ਜਿਹਾ ਫੋਲਡ ਕਰਨਾ। ਮੰਨ ਲਓ ਇੱਧਰ ਇੱਕ ਲਾਈਨ ਇੱਧਰ ਨੂੰ ਜਾਂਦੀ ਹੈ, ਇੱਕ ਇੱਧਰ ਨੂੰ, ਲੰਬਾਈ ਨੀਚੇ ਨੂੰ, ਚੌੜਾਈ ਇੱਧਰ ਨੂੰ, ਠੀਕ ਹੈ ਜੀ। ਇਹਨੂੰ ਆਪਾਂ ਇਦਾਂ ਕਰਕੇ ਫੋਲਡ ਕਰ ਲੈਣਾ, ਠੀਕ ਹੈ। ਫੋਲਡ ਕਰ ਲੈਣਾ ਆਪਾਂ। ਨਾ ਆਹ ਨੀਚੋਂ ਕਿੰਨਾ ਸੀਗਾ, ਜਿੰਨੀ ਆਪਣੀ ਹਿੱਪ ਹੋਊਗੀ ਉਸ ਹਿਸਾਬ ਨਾਲ ਆਪਾਂ ਇੱਥੋਂ ਕਾਟ ਪਾਉਣੀ ਸਟਾਰਟ ਕਰਨੀ ਹੋਊਗੀ। ਇਸ ਇਹ ਹੈਗਾ ਆਪਣਾ ਚੌਦਾਂ, ਠੀਕ ਹੈ ਜੀ। ਉੱਪਰੋਂ ਆਪਣਾ ਚੌਦਾਂ ਤਿਆਰ ਰਹਿਣਾ ਚਾਹੀਦਾ ਹੈ। ਐਂ ਕਰਕੇ ਇਹਨੂੰ ਜਿਵੇਂ ਸਮੋਸੇ ਵਾਂਗੂ ਤਿਰਛਾ ਤਿਕੋਣਾ ਜਿਹਾ ਬਣਾ ਕੇ ਰੱਖ ਲੈਣਾ ਆਪਾਂ ਇਹਨੂੰ, ਠੀਕ ਹੈ ਜੀ। ਹੁਣ ਆਪਾਂ ਇਹਦੀ ਲਾਵਾਂਗੇ ਨਿਸ਼ਾਨੀ। ਇਹ ਹੈਗਾ ਆਪਣਾ, ਇੱਥੋਂ ਆਪਾਂ ਸਾਢੇ ਤਿੰਨ ਤੇ ਲਾ ਲਈ, ਠੀਕ ਹੈ ਜੀ। ਆਹ ਪੀਸ ਆਪਣਾ ਸਾਢੇ ਤਿੰਨ ਦਾ। ਉਸ ਤੋਂ ਬਾਅਦ ਤੇਈ, ਇੱਥੇ ਵੀ ਤੇਈ ਬਣਦਾ, ਫਿਰ ਅੱਗੇ ਸੈਂਟਰ 'ਚ ਕਰੋ, ਇੱਥੇ ਵੀ ਨੀਚੇ ਵੀ ਤੇਈ ਤੇ ਨਿਸ਼ਾਨ ਲਾਓ। ਇੱਥੋਂ ਇੰਚ ਟੇਪ ਥੋੜ੍ਹਾ ਥੋੜ੍ਹਾ ਘੁਮਾਉਣਾ, ਇੱਥੇ ਥੋੜ੍ਹਾ ਜਿਹਾ ਜ਼ਿਆਦਾ ਘੁਮਾ ਸਕਦੇ ਹਾਂ ਕਿਉਂਕਿ ਨਾ ਨੀਚੇ ਨੇ ਗੋਲਾਈ ਦੇ ਦੇਣੀ ਹੈ ਸਾਰੇ ਨੂੰ। ਇੱਥੋਂ ਫੇਰ ਤੇਈ, ਫੇਰ ਤੇਈ, ਤੇਈ ਤੇਈ ਕਰਕੇ ਪੂਰਾ ਆਪਾਂ ਸਰਕਲ ਬਣਾ ਲੈਣਾ, ਠੀਕ ਹੈ ਜੀ। ਫੇਰ ਹੀ ਆਪਣੀ ਇਹ ਅੰਬ੍ਰੇਲਾ ਸ਼ੇਪ ਬਣਨੀ ਆ। ਗੁਲਾਈ ਗੁਲਾਈ ਜਿਵੇਂ ਅੰਬ੍ਰੇਲਾ ਹੁੰਦੀ ਆ ਗੋਲ ਗੋਲ ਗੋਲ, ਉਵੇਂ ਆਪਣੀ ਇਹ ਨੀਚੇ ਤੋਂ ਫਰਾਕ ਗੋਲ ਹੋ ਜਾਣੀ ਆ। ਇਹ ਅੰਬ੍ਰੇਲਾ ਕਾਟ 'ਚ ਉੱਪਰ ਉੱਪਰ ਵਲ ਨਹੀਂ ਪੈਂਦੇ। ਫਿਰ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਿਆਂਗੇ ਜਿੱਥੋਂ ਆਪਾਂ ਨਿਸ਼ਾਨ ਲਾਇਆ ਸੀ ਤੇਈ ਦਾ, ਠੀਕ ਹੈ ਜੀ। ਉੱਪਰੋਂ ਜਿਹੜਾ ਆਪਾਂ ਸਾਢੇ ਤਿੰਨ ਵਾਲਾ ਨਿਸ਼ਾਨ ਲਾਇਆ ਸੀ, ਇਹ ਕੱਟ ਦੇਣਾ ਆਪਾਂ। ਦੇਖੋ, ਹੁਣ ਆਪਾਂ ਇਹਨੂੰ ਖੋਲ ਲਾਂਗੇ। ਇਹਦੀ ਤੁਸੀਂ ਸ਼ੇਪ ਦੇਖੋ ਕਿੰਨੀ ਪਿਆਰੀ ਬਣੀ ਹੋਣੀ ਆ। ਦੇਖੋ ਜੀ, ਇਹ ਬਣ ਗਈ ਆਪਣੀ ਅੰਬ੍ਰੇਲਾ ਸ਼ੇਪ। ਇਹ ਆਪਣਾ ਜਿੰਨਾ ਤੇਈ ਆ ਨਾ, ਇਹ ਆਪਣਾ ਮੰਨ ਲਓ ਇੱਕੀ ਕੁ ਤਿਆਰ ਹੋ ਜਾਣਾ ਨਾ, ਇੱਕੀ ਇਹ ਤਿਆਰ ਹੋ ਜਾਣਾ ਆਪਣਾ। ਤੇ ਇਹਦਾ ਉੱਪਰ ਪਾਰਟ ਦਸ ਇਹ ਹੋ ਜਾਣਾ, ਤੇਈ ਇਹ, ਤੇਤੀ ਤਿਆਰ ਹੋ ਜਾਣੀ ਹੈ ਜੀ ਆਪਣੀ ਫਰੋਕ, ਠੀਕ ਹੈ ਜੀ। ਇਹ ਫਰੋਕ ਕਿੰਨੀ ਸੀਗੀ? ਇਹ ਬੱਚੇ ਦੀ ਫਰੋਕ ਛੋਟੀ ਹੈ ਤੇ ਆਪਾਂ ਨੂੰ ਵੱਡੀ ਚਾਹੀਦੀ ਸੀ। ਇਹ ਹੈਗੀ ਹੈ ਸਿਰਫ ਬਾਈ ਤੇਈ ਇੰਚ, ਦਸ ਇੰਚ ਵੱਡੀ ਹੋ ਜੂਗੀ, ਠੀਕ ਹੈ। ਇਹ ਫਰੋਕ ਆਪਾਂ ਪਾ ਸਕਦੇ ਹਾਂ ਪੰਜ ਤੋਂ ਛੇ ਸਾਲ ਦੇ ਬੱਚੇ ਦੇ, ਛੇ ਸੱਤ ਸਾਲ ਤੱਕ ਦਾ ਬੱਚਾ ਇਹਨੂੰ ਆਰਾਮ ਨਾਲ ਪਾ ਸਕਦਾ, ਠੀਕ ਹੈ ਜੀ। ਤੇ ਇਹਦੇ ਆ ਦੇਖੋ ਲੋਅਰ ਪਾਰਟ ਆ ਗਿਆ, ਅਪਰ ਪਾਰਟ ਆ ਗਿਆ, ਹੈ ਨਾ ਜੀ। ਦੇਖੋ ਇੱਥੇ ਹੁਣ ਇੱਕ ਚੀਜ਼ ਹੋਰ ਧਿਆਨ ਦਿਓ, ਨੋਟ ਕਰੋ। ਇੱਥੇ ਵੀ ਮੰਨ ਲਓ ਬਾਹਾਂ ਤੇ ਵੀ ਤੁਹਾਨੂੰ ਰੇਬ ਚਾਹੀਦੀ ਆ, ਗਲੇ ਤੇ ਵੀ ਤੁਹਾਨੂੰ ਰੇਬ ਚਾਹੀਦੀ ਆ, ਤੇ ਬਾਹਾਂ ਤੇ ਵੀ, ਬੈਕ ਤੇ ਵੀ। ਇਹ ਤੇ ਆਪਣੇ ਸਾਰੇ ਤੇ ਕੀ ਲੱਗਣੀ ਆ? ਰੇਬ ਪੱਟੀ ਲੱਗਣੀ ਆ, ਰੇਬ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਰੇਬ ਦੀ ਕਟਾਈ। ਇੱਥੇ ਵੀ ਰੇਬ ਫਿਕਸ ਹੋਣੀ, ਇੱਧਰ ਵੀ, ਇੱਧਰ ਵੀ, ਠੀਕ ਹੈ ਜੀ। ਚਲੋ ਹੁਣ ਆਪਾਂ ਕੱਟਦੇ ਹਾਂ ਰੇਬ। ਰੇਬ ਲੀਰ ਲਈ ਮੰਨ ਲਓ ਤੁਹਾਡੇ ਕੋਲ ਕੱਪੜਾ ਥੋੜ੍ਹਾ ਹੈ, ਹਨਾ, ਤਾਂ ਤੁਹਾਨੂੰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਇੱਕ ਖੂੰਜੇ ਤੋਂ ਲੈ ਕੇ ਦੂਜੇ ਖੂੰਜੇ ਤੱਕ ਐਂ ਟੇਢੀ ਕਰਨੀ ਜਿੰਨੀ ਕਿ ਤੁਹਾਡੇ ਤੋਂ ਹੋ ਸਕੇ, ਠੀਕ ਹੈ ਜੀ। ਮੰਨ ਲਓ ਆਹ ਟੇਢੀ ਹੋ ਗਈ ਆਪਣੇ ਆਹ ਖੂੰਜੇ ਤੋਂ ਲੈ ਕੇ ਆਹ ਖੂੰਜੇ ਤੱਕ।
ਠੀਕ ਹੈ। ਜਿਹੜੀ ਆਹ ਜਾਂਦੀ ਆ, ਆਹ ਪਾਸਾ ਜਾਂਦਾ, ਇਹ ਆਹ ਦੇਖੋ, ਖਿੱਚੇ ਤੋਂ ਵੀ ਇਹਦੇ 'ਚ ਕੋਈ ਵਲ ਨਹੀਂ ਪੈਂਦਾ। ਉਸ ਟਾਈਪ ਉਧਰ ਨੂੰ ਹੀ ਝੁਕੀ ਆਉਂਦੀ ਜਿੱਧਰ ਨੂੰ ਆਪਾਂ ਇਹਨੂੰ ਝੁਕਾਉਣਾ ਚਾਹੁੰਦੇ ਆ। ਇਹ ਹੈਗੀ ਆ ਰੇਬ। ਇਹਨੂੰ ਆਪਾਂ ਸੈਂਟਰ ਚੋਂ ਕਟਿੰਗ ਕਰਦੇ ਹਾਂ। ਮੰਨ ਲਓ ਆਪਾਂ ਨੂੰ ਫਰਾਕ ਤੇ ਦੋ ਦੋ ਇੰਚ ਦੀ ਚਾਹੀਦੀ ਹੈ, ਤਾਂ ਆਪਾਂ ਨੂੰ ਇੱਥੋਂ ਪਹਿਲਾਂ ਆਪਾਂ ਇੰਚ ਇੰਚ ਤੇ ਨਿਸ਼ਾਨ ਲਾ ਲੈਂਦੇ ਹਾਂ। ਆ ਲਓ ਜੀ, ਠੀਕ ਹੈ ਜੀ। ਇਹ ਹੋ ਗਈ ਆਪਣੀ ਰੇਬ ਪੱਟੀ ਤਿਆਰ। ਰੇਬ ਪੱਟੀ ਬਹੁਤ ਸੌਖੇ ਤਰੀਕੇ ਨਾਲ ਫਿਕਸ ਹੋ ਜਾਂਦੀ ਹੈ। ਆਪਾਂ ਕਿਤੇ ਵੀ ਕਿਸੇ ਵੀ ਗਲੇ ਤੇ, ਬਾਹਾਂ ਤੇ, ਮੋਢੇ ਤੇ, ਜਿੱਥੇ ਵੀ ਆਪਾਂ ਫਿਕਸ ਕਰਨੀ ਚਾਹੁੰਦੇ ਹਾਂ, ਆਪਾਂ ਇਹਨੂੰ ਇਦਾਂ ਕਰਕੇ ਇੱਥੇ ਉੱਥੇ ਨਾਲ ਨਾਲ ਸੀਨ ਲਾਵਾਂਗੇ, ਫਿਰ ਅੰਦਰ ਨੂੰ ਉਵੇਂ ਫੋਲਡ ਹੋ ਜਾਊ। ਕਈ ਹੁੰਦੇ ਆ ਉਹ ਸਿੱਧੀ ਫਿਕਸ ਕਰ ਦਿੰਦੇ ਆ, ਕੋਈ ਰੇਬ ਨਹੀਂ ਕਰਦੇ, ਸਿੱਧੀ ਲੀਰ ਲਾ ਕੇ ਕੱਟ ਫੋਲਡ ਕਰ ਦਿੰਦੇ ਆ। ਤਾਂ ਉਹ ਫਿਰ ਨਾ ਆਪਣੇ ਜਦੋਂ ਆਪਾਂ ਗਲਾ ਪਿੱਛੋਂ ਫੋਲਡ ਕਰਦੇ ਆ, ਉਹਦੇ 'ਚ ਵਲ ਪੈਂਦੇ ਆ। ਠੀਕ ਹੈ ਜੀ। ਇੱਕ ਤੁਹਾਨੂੰ ਮੈਂ ਫੇਰ ਇੱਕ ਹੋਰ ਤਰ੍ਹਾਂ ਦੀ ਰੇਬ ਚਲੋ ਤੁਹਾਨੂੰ ਕੱਟਣੀ ਸਿਖਾਉਂਦੀ ਆ। ਆਹ ਤਾਂ ਦੇਖੋ, ਜਿਵੇਂ ਫਰੋਕ ਦੀ ਨਾਲੋਂ ਲਾਈ ਕਟਿੰਗ ਹੈ ਨਾ, ਆਹ ਤਾਂ ਰੇਬ ਬਣੀ ਪਈ ਆ। ਇਹ ਆਹ ਦੇਖੋ, ਜਿਹੜੀ ਆਹ ਸ਼ੇਪ ਵੀ ਹੋ ਜਾਂਦੀ ਨਾ, ਇਹ ਸਲਵਾਰ ਨਾਲੋਂ ਵੀ ਬਚਦੀ ਹੈ ਇਹ ਚੀਜ਼। ਜਦੋਂ ਸਲਵਾਰ ਤੇ ਵੀ ਆਪਾਂ ਇੱਥੇ ਸਰਕਲ ਜਿਹਾ ਬਣਾਉਂਦੇ ਆ, ਉਹ ਵੀ ਨਾਲ ਨਾਲੋਂ ਜਿਹੜੀ ਪੱਟੀ ਲਹਿ ਜਾਂਦੀ, ਉਹ ਵੀ ਰੇਬ ਬਣ ਜਾਂਦੀ ਹੈ। ਆਪਾਂ ਇੱਥੋਂ ਚਲੋ ਤੁਹਾਨੂੰ ਇੱਕ ਹੋਰ ਤਰੀਕੇ ਨਾਲ ਕੱਟ ਕੇ ਦਿਖਾ ਸਕਦੇ ਹਾਂ। ਠੀਕ ਹੈ ਜੀ। ਮੰਨ ਲਓ ਆਪਣੇ ਕੋਲੇ ਆਹ ਚੌਰਸ ਪੀਸ ਹੈ, ਠੀਕ ਹੈ। ਇਹਨੂੰ ਆਪਾਂ ਐਵੇਂ ਤਿਕੋਣਾ ਫੋਲਡ ਕਰਾਂਗੇ ਤਾਂ ਆਪਣਾ ਇੱਦਾਂ ਵੀ ਰੇਬ ਲੈ ਸਕਦੀ ਹੈ ਨਾ। ਮੈਂ ਤੁਹਾਨੂੰ ਦੱਸਿਆ, ਇਹਨੂੰ ਆਪਾਂ ਵਿਚਾਲੋਂ ਕਟਿੰਗ ਕਰ ਲਾਂਗੇ ਸੌਖੇ ਤਰੀਕੇ ਨਾਲ। ਜਿਹੜਾ ਆਹ ਪਾਸਾ ਹੋ ਗਿਆ ਨਾ, ਆਹ ਦੇਖੋ, ਆਹ ਪਾਸਾ ਇਹ ਖਿੱਚਿਆ ਨਹੀਂ ਜਾਂਦਾ, ਇਹ ਫੋਲਡ ਨਹੀਂ ਹੁੰਦਾ, ਨਾ ਹੀ ਆਹ ਪਾਸਾ ਖਿੱਚਿਆ ਜਾਂਦਾ, ਫੋਲਡ ਹੁੰਦਾ। ਜਿਹੜਾ ਆਹ ਪਾਸਾ ਇਹ ਫੋਲਡ ਹੋ ਰਿਹਾ ਆਪਣੇ ਆਪ ਹੀ ਇਦਾਂ ਕਰੇ ਤੋਂ। ਇਹ ਆ ਸਹੀ ਰੇਬ। ਇਹਨੂੰ ਕਿੰਨਾ ਮਰਜ਼ੀ ਕਰ ਲਓ, ਇਹ ਸਿੱਧਾ ਫੋਲਡ ਹੋਊਗਾ ਪਰ ਰੇਬ 'ਚ ਨਹੀਂ ਹੁੰਦਾ। ਆਹ ਦੇਖੋ, ਇਹਨੂੰ ਆਪਾਂ ਖਿੱਚਦੇ ਹਾਂ, ਆਪਣੇ ਆਪ ਹੀ ਫੋਲਡ ਹੋ ਰਿਹਾ। ਇਹ ਆ ਦੇਖੋ, ਇੱਥੋਂ ਕੰਨੀ ਤੋਂ ਫੜਿਆ, ਇੱਧਰੋਂ ਕੰਨੀ ਤੋਂ ਫੜਿਆ, ਇਹ ਹੋ ਗਿਆ ਰੇਬ। ਠੀਕ ਹੈ ਜੀ, ਇਹ ਰੇਬ ਬਣ ਗਈ। ਆਪਾਂ ਆਹੀ ਚੀਜ਼ ਕੱਟ ਕੇ ਆਪਣੇ ਕਿਸੇ ਵੀ ਸੂਟ ਤੇ ਗਲੇ ਤੇ ਮੋਢਿਆਂ ਤੇ ਜ਼ਿਆਦਾ ਮੋਸਟਲੀ ਲੱਗਦੀ ਹੈ। ਇਹ ਆਪਾਂ ਬੱਚੇ ਦੀ ਫਰੋਕ ਤੇ ਲਾਵਾਂਗੇ, ਮੋਢਿਆਂ ਤੇ ਅਤੇ ਗਲੇ ਤੇ। ਇਹ ਸੀਗੀ ਜੀ ਆਪਣੀ ਰੇਬ ਕਟਿੰਗ। ਬਹੁਤ ਈਜ਼ੀ ਤਰੀਕਾ ਹੈ ਰੇਬ ਕਟਿੰਗ ਦਾ। ਆ ਦੇਖੋ, ਇਹ ਦੋ ਚੀਜ਼ ਦੋ ਪੀਸ ਬਣ ਗਿਆ ਨਾ, ਇੱਕ ਆਹ ਬਣ ਗਿਆ, ਇੱਕ ਆਹ ਬਣ ਗਿਆ। ਇੱਕ ਇਹਦੀ ਹੋਰ ਵੀ ਹੁੰਦੀ ਹੈ, ਜਦੋਂ ਆਪਾਂ ਇਹਨੂੰ ਸਟਿਚ ਕਰਨਾ ਨਾ, ਮੰਨ ਲਾ ਇਹਦਾ ਆਪਾਂ ਦੂਜੀ ਕੰਨੀ ਆਪਣੇ ਕੋਲ ਐ ਬਚ ਗਈ, ਜਿਹੜੀ ਆ ਵਿੱਚ ਇਹਨੂੰ ਆਪਾਂ ਇਹਦੇ ਤੇ ਧਰਾਂਗੇ, ਆ ਵੀ ਬਣ ਗਈ, ਐ ਫਿਕਸ ਕਰਾਂਗੇ ਤਾਂ ਇਹ ਗਲਤ ਹੈ। ਜਿਹੜੀ ਆਪਾਂ ਇੱਧਰਲੇ ਦੂਜਾ ਪਾਸਾ ਲਿਆਂਦਾ, ਇਹ ਇਹਦੇ ਉੱਤੇ ਐ ਸੇਮ।